A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਸਿਡਨੀ ਟੈਸਟ 'ਚ ਤੀਜੇ ਦਿਨ ਭਾਰਤੀ ਟੀਮ ਨੇ ਚੰਗੀ ਖੇਡ ਵਿਖਾਈ। ਤੀਜੇ ਦਿਨ ਦਾ ਖੇਡ ਖਤਮ ਹੋਣ ਤੱਕ ਟੀਮ ਇੰਡੀਆ ਨੇ ਪੰਜ ਵਿਕਟਾਂ ਦੇ ਨੁਕਸਾਨ ਤੇ ਤਿੰਨ ਸੌ ਬਿਆਲੀ ਦੌੜਾਂ ਬਣਾ ਲਈਆਂ। ਟੀਮ ਇੰਡੀਆ ਦੇ ਕਪਤਾਨ ਵਿਰਾਟ ਕੋਹਲੀ ਇੱਕ ਸੌ ਚਾਲੀ ਦੌੜਾਂ ਬਣਾ ਕੇ ਕ੍ਰੀਜ਼ ਤੇ ਡਟੇ ਹੋਏ ਸਨ। ਦੂਜੇ ਪਾਸੇ ਵਿਕਟਕੀਪਰ ਰਿਧੀਮਾਨ ਸਾਹਾ ਚੌਦਾਂ ਦੌੜਾਂ ਬਣਾ ਕੇ ਨਾਬਾਦ ਸਨ। ਮੁਕਾਬਲੇ ਦੇ ਤੀਜੇ ਦਿਨ ਭਾਰਤੀ ਟੀਮ ਨੇ ਇੱਕ ਵਿਕਟ ਦੇ ਨੁਕਸਾਨ ਤੇ ਇਕਹੱਤਰ ਦੌੜਾਂ ਦੇ ਸਕੋਰ ਤੋਂ ਅੱਗੇ ਖੇਡਣਾ ਸ਼ੁਰੂ ਕੀਤਾ। ਭਾਰਤੀ ਟੀਮ ਨੂੰ ਖੇਡ ਦੇ ਪਹਿਲੇ ਅਠਾਰਾਂ ਓਵਰਾਂ ਦੌਰਾਨ ਕੋਈ ਝਟਕਾ ਨਹੀਂ ਲੱਗਿਆ ਅਤੇ ਲੋਕੇਸ਼ ਰਾਹੁਲ ਨੇ ਰੋਹਿਤ ਸ਼ਰਮਾ ਨਾਲ ਮਿਲ ਕੇ ਟੀਮ ਇੰਡੀਆ ਨੂੰ ਸਤਾਨਵੇਂ ਦੌੜਾਂ ਤੱਕ ਪਹੁੰਚਾ ਦਿੱਤਾ, ਪਰ ਫਿਰ ਰੋਹਿਤ ਸ਼ਰਮਾ ਤਰਵੰਜਾ ਦੌੜਾਂ ਦੀ ਪਾਰੀ ਖੇਡ ਆਪਣਾ ਵਿਕਟ ਗਵਾ ਬੈਠੇ। ਫਿਰ ਲੋਕੇਸ਼ ਰਾਹੁਲ ਅਤੇ ਕਪਤਾਨ ਵਿਰਾਟ ਕੋਹਲੀ ਨੇ ਮਿਲ ਕੇ ਤੀਜੇ ਵਿਕਟ ਲਈ ਇੱਕ ਸੌ ਇਕਤਾਲੀ ਦੌੜਾਂ ਜੋੜੀਆਂ। ਲੋਕੇਸ਼ ਰਾਹੁਲ ਇੱਕ ਸੌ ਦਸ ਦੌੜਾਂ ਬਣਾ ਕੇ ਪਵੇਲੀਅਨ ਪਰਤੇ। ਭਾਰਤੀ ਟੀਮ ਦਾ ਚੌਥਾ ਅਤੇ ਪੰਜਵਾਂ ਵਿਕਟ ਜਲਦੀ ਹੀ ਡਿੱਗਿਆ ਅਤੇ ਅਜਿੰਕਿਆ ਰਹਾਣੇ ਤੇਰਾਂ ਦੌੜਾਂ ਬਣਾ ਕੇ ਤੇ ਸੁਰੇਸ਼ ਰੈਨਾ ਬਿਨਾਂ ਖਾਤਾ ਖੋਲੇ ਹੀ ਪਵੇਲੀਅਨ ਪਰਤ ਗਏ। ਫਿਰ ਦਿਨ ਦੀ ਖੇਡ ਖਤਮ ਹੋਣ ਤੱਕ ਟੀਮ ਇੰਡੀਆ ਨੂੰ ਹੋਰ ਝਟਕਾ ਨਹੀਂ ਲੱਗਿਆ ਅਤੇ ਭਾਰਤੀ ਟੀਮ ਨੇ ਪੰਜ ਵਿਕਟਾਂ ਦੇ ਨੁਕਸਾਨ ਤੇ ਤਿੰਨ ਸੌ ਬਿਆਲੀ ਦੌੜਾਂ ਬਣਾ ਲਈਆਂ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।